Hunar Time Channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਲੂਰ ਦੇ ਗੁਰਵਿੰਦਰ ਸਿੰਘ, ਉਸ ਨੌਜਵਾਨ ਨਾਲ ਜਿਹਨੇ ਪੰਜ ਤਖ਼ਤਾਂ ਦੀ ਯਾਤਰਾ ਸਾਈਕਲ ਤੇ ਕੀਤੀ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਸ ਯਾਤਰਾ ਬਾਰੇ। ਬਾਈ ਜੀ, ਸਵਾਗਤ ਆ ਪਹਿਲਾਂ ਸਭ ਤੋਂ ਪਹਿਲਾਂ।
ਹਾਂਜੀ, ਧੰਨਵਾਦ ਜੀ।
ਕਿਵੇਂ ਦਾ ਰਿਹਾ ਸਫ਼ਰ ਇਹ?
ਬਹੁਤ ਵਧੀਆ ਸਫ਼ਰ ਰਿਹਾ ਜੀ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੈਨੂੰ ਵਧੀਆ ਲੱਗਿਆ ਤੁਸੀਂ ਆਏ ਇੱਥੇ ਹੈ ਨਾ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਬਈ ਇਹ ਕਿੰਨੇ ਤਰੀਕ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੰਨੀ ਤਰੀਕ ਨੂੰ ਖਤਮ ਕੀਤਾ?
ਅਤੇ ਮੈਂ ਵੀ ਇਹ ਸਫ਼ਰ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਟਾਰਟ ਕੀਤਾ ਅਤੇ ਮੈਂ ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪਿੰਡ ਵਾਪਸ ਆ ਗਿਆ ਜੀ। ਦੋ ਕੁ ਮਹੀਨੇ ਦਾ ਸਫ਼ਰ ਰਿਹਾ ਅਤੇ ਤਕਰੀਬਨ ਆਪਣਾ ਪੈਂਹਠ ਸੌ ਕਿਲੋਮੀਟਰ ਹੋ ਗਿਆ ਸੀਗਾ ਪੂਰਾ ਸਫ਼ਰ। ਅਤੇ ਯਾਤਰਾ ਮਤਲਬ ਸ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਸੰਪੂਰਨ ਹੋਈ ਆ ਅਤੇ ਬਾਕੀ ਸਾਥ ਦੇਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਿਹੜੇ ਕਿਹੜੇ ਤਖ਼ਤਾਂ ਦੀ ਯਾਤਰਾ ਕੀਤੀ?
ਮੈਂ ਅਕਾਲ ਤਖ਼ਤ ਅੰਮ੍ਰਿਤਸਰ ਸਾਹਿਬ, ਉਸ ਤੋਂ ਅੱਗੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਫਿਰ ਤਖ਼ਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਅਤੇ ਤਖ਼ਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਜੀ, ਉਸ ਤੋਂ ਬਾਅਦ ਵਾਪਸੀ 'ਤੇ ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ।
ਬਾਈ ਜੀ, ਜਦੋਂ ਘਰੋਂ ਤੁਰਦੇ ਹਾਂ ਆਪਾਂ, ਬਹੁਤ ਮੁਸ਼ਕਲਾਂ ਆਉਂਦੀਆਂ, ਪਹਿਲੇ ਨੰਬਰ ਤੇ ਤੁਰਨਾ ਹੀ ਔਖਾ ਹੁੰਦਾ।
ਇਹ ਤਾਂ ਹੈ, ਹਾਂਜੀ। ਤੁਰਨ ਦੇ ਵਿੱਚ ਚਲੋ ਮੇਰਾ ਜ਼ਿਆਦਾ ਔਖਾ ਨਹੀਂ ਰਿਹਾ, ਮੇਰਾ ਸਾਥ ਬਣਿਆ ਮੇਰੇ ਨਾਲ ਦੇ ਬਾਈ ਨਾਲ ਅਤੇ ਭੁਪਿੰਦਰ ਸਿੰਘ, ਅਤੇ ਬਾਕੀ ਘਰੋਂ ਵੀ ਹੌਸਲਾ ਮਿਲਿਆ। ਘਰੋਂ ਮੈਂ ਇੱਕ ਵਾਰੀ ਕਿਹਾ, ਮੇਰੇ ਇੱਕ ਵਾਰ ਕਹਿਣ 'ਤੇ ਘਰ ਦੇ ਕਹਿੰਦੇ ਕੋਈ ਨਾ ਬਈ ਕਰ ਲਾ, ਕੋਈ ਨਹੀਂ, ਵੀ ਤੂੰ ਰਾਹ 'ਚ ਦੇਖ ਲਈ ਵੀ ਔਖਾ ਨਾ ਹੋਈ ਬਸ। ਅਤੇ ਮੈਂ ਕਿਹਾ ਕੋਈ ਨਾ, ਇੱਕ ਵਾਰੀ ਘਰੋਂ ਤੁਰਨਾ, ਗੁਰੂ ਮਹਾਰਾਜ ਆਪੇ ਕਿਰਪਾ ਕਰਨਗੇ।
ਬਾਈ, ਰਾਹ ਵਿੱਚ ਇੱਕ ਬਹੁਤ ਮੁਸ਼ਕਲਾਂ ਆਉਂਦੀਆਂ, ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਬਸ ਵੀ ਸਾਨੂੰ ਇੱਕ ਦੋ ਵਾਰ ਟਿਕਾਣਿਆਂ ਦੇ ਕਰਕੇ ਮੁਸ਼ਕਲ ਆਈ ਆ। ਚਲੋ ਸਾਈਕਲ ਦਾ ਪੈਂਚਰ ਪੁੰਚਰ ਇਹ ਤਾਂ ਹੋ ਹੀ ਜਾਂਦਾ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਅਤੇ ਇੱਕ ਦੋ ਵਾਰ ਸਾਨੂੰ ਟਿਕਾਣਿਆਂ ਕਰਕੇ ਹੋਇਆ ਵਾ। ਅਤੇ ਬਾਕੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸਾਰੀਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਬਈ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਜੀ, ਕਬੂਲ ਕਰਿਓ ਵੀ ਜੇ ਕੋਈ ਯਾਤਰਾ ਕਰਦਾ ਹੁੰਦਾ ਉਹਨਾਂ ਨੂੰ ਕਮਰਾ ਦੇ ਦਿਆ ਕਰੋ, ਚਾਹੇ ਚਲੋ ਪੈਸੇ ਲੈ ਲਿਆ ਕਰੋ, ਥੋੜ੍ਹੀ ਬਹੁਤੀ ਸੇਵਾ ਚਲੋ ਬੰਦਾ ਆਪ ਹੀ ਗੋਲਕ ਦੇ ਵਿੱਚ ਪਾ ਦਿਆ ਕਰੂਗਾ ਅਤੇ ਵੀ ਇਹਨੇ ਨਾਲ ਮਦਦ ਹੋ ਜਾਂਦੀ। ਆਪਾਂ ਆਸ ਕਰਕੇ ਜਾਂਦੇ ਹਾਂ ਇੱਕ ਸੌ ਵੀਹ ਤੀਹ ਕਿਲੋਮੀਟਰ ਜਿੰਨੇ ਵੀ ਸਫ਼ਰ ਕਰਦੇ ਹਾਂ। ਅਤੇ ਬਸ ਮੇਰੀ ਇਹੀ ਗੁਜ਼ਾਰਿਸ਼ ਹੈ। ਅਤੇ ਢਾਬੇ ਵਾਲੇ ਵੀਰਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਗੀ, ਉਹਨਾਂ ਨੇ ਸਾਨੂੰ ਮਤਲਬ ਬਿਨਾਂ ਪੁੱਛੇ ਰਹਿਣ ਵਾਸਤੇ ਜਗ੍ਹਾ ਦਿੱਤੀ, ਫਰੀ ਖਾਣਾ ਹੈ ਨਾ, ਅਤੇ ਸਾਡੀ ਮਦਦ ਕਰਦੇ ਰਹੇ ਵਧੀਆ।
ਬਾਈ ਜੀ, ਦਿਨ ਦਾ ਫਿਰ ਕਿੰਨਾ ਸਫ਼ਰ ਕਰਦੇ ਸੀ?
ਦਿਨ ਦਾ ਸਾਡਾ ਸਫ਼ਰ ਹੋ ਜਾਂਦਾ ਸੀਗਾ ਸੌ ਤੋਂ ਡੇਢ ਸੌ ਦੇ ਵਿੱਚ। ਬਾਕੀ ਅਸੀਂ ਜਿਵੇਂ ਗੂਗਲ 'ਤੇ ਟਿਕਾਣਾ ਸਰਚ ਕਰ ਲੈਂਦੇ ਸੀਗੇ ਵੀ ਕਿੱਥੇ ਜਾਣਾ ਵਾ, ਅਤੇ ਉਹ ਸਾਰਾ ਟਿਕਾਣਾ ਸਰਚ ਕਰਕੇ ਅਸੀਂ ਅਗਲੇ ਦਿਨ ਇੱਕ ਸੌ ਤੀਹ ਚਾਲੀ ਐਂ ਸਫ਼ਰ ਕਰਕੇ ਮੰਜ਼ਿਲ 'ਤੇ ਪਹੁੰਚ ਜਾਂਦੇ ਆਸਾਨੀ ਨਾਲ। ਬਸ ਇਹੀ ਹੁੰਦਾ ਜੀ।
ਤੇ ਬਾਈ ਜੀ, ਜੇ ਕਿਸੇ ਹੋਰ ਨੇ ਵੀ ਸਫ਼ਰ ਕਰਨਾ ਹੋਵੇ ਤੇ ਕਿੰਨਾ ਕੁ ਸਮਾਨ ਚਾਹੀਦਾ ਲਿਜਾਣ ਲਈ ਵੀ ਜਿਹੜਾ ਸਫ਼ਰ ਵਧੀਆ ਹੋ ਸਕੇ?
ਮੈਂ ਇਹੀ ਕਹੂੰਗਾ ਵੀ ਸਫ਼ਰ ਕਰਨ ਵਾਸਤੇ ਜਿਵੇਂ ਸਮਾਨ ਨਾ ਥੋੜ੍ਹਾ ਘੱਟ ਤੋਂ ਘੱਟ ਹੋਵੇ। ਜਿਵੇਂ ਸਾਡਾ ਪਹਿਲੀ ਵਾਰੀ ਸੀ, ਚਲੋ ਕੱਪੜੇ ਥੋੜ੍ਹੇ ਵੱਧ ਚੱਕੇ ਗਏ ਹੈ ਨਾ। ਜਿਵੇਂ ਮੈਂ ਕਹੂੰਗਾ ਵੀ ਬਸ ਤਿੰਨ ਕੁ ਸੂਟ ਹੋਣ, ਜਿਵੇਂ ਮਤਲਬ ਇੱਕ ਪਾਇਆ ਅਤੇ ਦੂਜਾ ਧੋ ਕੇ ਦੂਜੇ ਦਿਨ ਦੂਜਾ ਪਾ ਲਿਆ, ਜੇ ਨਾ ਸੁੱਕਿਆ ਤਾਂ ਤੀਜਾ ਹੋ ਜਾਊਗਾ। ਅਤੇ ਤਿੰਨ ਕੁ ਸੂਟ ਹੁਣ ਜ਼ਿਆਦਾ ਭਾਰ ਨਾਲ ਕੈਰੀ ਕਰਨਾ ਔਖਾ ਹੋ ਜਾਂਦਾ। ਅਤੇ ਫਿਰ ਨਾਲ ਵੀ ਜਿਵੇਂ ਉਹ ਚਲੋ ਸਾਬਣਾ ਸੁਬਣਾ ਉਹ ਤਾਂ ਚਲੋ ਹੁੰਦਾ ਹੀ ਆ ਸੀਗਾ ਨਹਾਉਣ ਧੋਣ ਵਾਸਤੇ, ਰੇਨਕੋਟ ਜ਼ਰੂਰੀ ਆ, ਪਾਵਰ ਬੈਂਕ ਹੋ ਗਏ, ਜਿਵੇਂ ਆਪਣੇ ਮਾਈਕ ਹੋ ਗਏ, ਚਾਰਜਰ, ਚਲੋ ਇਹ ਤਾਂ ਜ਼ਰੂਰੀ ਆ। ਅਤੇ ਬਾਕੀ ਸਾਈਕਲ ਦੇ ਲਈ ਜੋ ਵੀ ਆਪਣਾ ਪੈਂਚਰਾਂ ਦਾ ਸਮਾਨ ਹੋ ਗਿਆ ਹੈ ਨਾ, ਪੰਪ ਹੋ ਗਿਆ ਨਾਲ ਜ਼ਰੂਰੀ ਹੈ, ਛਤਰੀ ਹੋ ਗਈ, ਅਤੇ ਇਹ ਚੀਜ਼ਾਂ ਸਾਰੀਆਂ ਨਾਲ ਜ਼ਰੂਰੀ ਆ ਵੀ ਜਿਹੜੀਆਂ ਆਪਾਂ ਨੂੰ ਕੰਮ ਆਉਣ। ਪਲਾਸ ਹੋ ਗਿਆ ਜਿਵੇਂ ਸਾਰਾ ਵੀ, ਕਿਉਂਕਿ ਆਪਾਂ ਨੂੰ ਕਿਉਂਕਿ ਆਪਾਂ ਸਫ਼ਰ ਦੇ ਵਿੱਚ ਜਿਵੇਂ ਪਹਾੜੀ ਏਰੀਏ ਜਾਂਗੇ, ਇੱਕ ਸੌ ਵੀਹ ਵੀਹ ਕਿਲੋਮੀਟਰ ਦੇ ਵਿੱਚ ਕੁਝ ਕਈ ਵਾਰੀ ਆਉਂਦਾ ਹੀ ਨਹੀਂ ਗਾ, ਅਤੇ ਉਹ ਚੀਜ਼ ਨਾਲ ਆਪਾਂ ਨੂੰ ਜ਼ਰੂਰ ਰੱਖਣਾ ਚਾਹੀਦਾ ਸਮਾਨ। ਅਤੇ ਖਾਣ ਪੀਣ ਦਾ ਥੋੜ੍ਹਾ ਬਹੁਤਾ ਸਮਾਨ, ਅਤੇ ਪਾਣੀ ਵੱਧ ਤੋਂ ਵੱਧ ਪੀਂਦੇ ਰਹੋ। ਜਿਵੇਂ ਮੰਨ ਲਓ ਹੁਣ ਦਿਨ ਦਾ ਅਸੀਂ ਮੈਨੂੰ ਲੱਗਦਾ ਪੰਜ ਛੇ ਲੀਟਰ ਤੋਂ ਇੱਦੋਂ ਜ਼ਿਆਦਾ ਵੀ ਪਾਣੀ ਪੀ ਜਾਂਦੇ ਹੋਵਾਂਗੇ, ਕਿਉਂਕਿ ਜਿੰਨਾ ਪਾਣੀ ਪੀਵਾਂਗੇ ਉਨੇ ਬਚੇ ਰਵਾਂਗੇ। ਓ ਆਰ ਐਸ ਨਾਲ ਰੱਖੋ ਅਤੇ ਉਹਦੇ ਨਾਲ ਤੁਹਾਨੂੰ ਕੋਈ ਐਂ ਚੱਕਰ ਨਹੀਂ ਪਊਗਾ। ਅਤੇ ਜਿਹੜੀਆਂ ਦਵਾਈਆਂ ਦਵੂਈਆਂ ਨਾਲ ਜ਼ਰੂਰ ਬੇਸਿਕ ਰੱਖ ਲਓ, ਕਿਉਂਕਿ ਢਾਬਿਆਂ 'ਤੇ ਹੁੰਦੇ ਰੁਕੇ ਹੁੰਦੇ, ਕਈ ਵਾਰੀ ਕਿਤੇ ਮਿਲਦੀ ਨਹੀਂ ਗੀ। ਮੈਨੂੰ ਵੀ ਪੂਰੇ ਸਫ਼ਰ ਦੇ ਵਿੱਚ ਇੱਕ ਦੋ ਵਾਰ ਬੁਖਾਰ ਹੋਇਆ, ਅਤੇ ਬੁਖਾਰ ਦੇ ਵਿੱਚ ਵੀ ਚਲੋ ਸਫ਼ਰ ਕਰਦੇ ਰਹੇ, ਮਹਾਰਾਜ ਦੀ ਕਿਰਪਾ ਰਹੀ ਅਤੇ ਦਵਾਈ ਦਵੂਈ ਨਾਲ ਸੀਗੀ ਕਰਕੇ ਬਚਤ ਰਹੀ।
ਬਾਈ ਜੀ, ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਮੇਰਾ ਇਹੀ ਹੈ ਬਈ ਤੁਸੀਂ ਸਾਈਕਲ 'ਤੇ ਸਫ਼ਰ ਕਰੋਗੇ, ਨਾਲੇ ਇਹਦੇ ਨਾਲ ਠੰਮੇ ਨਾ ਤੁਸੀਂ, ਤੁਹਾਨੂੰ ਨਾ ਜ਼ਿੰਦਗੀ ਦੇ ਵਿੱਚ ਇੱਕ ਜਿਵੇਂ ਕਾਹਲੀ ਪਈ ਰਹਿੰਦੀ ਹਰ ਤੀਜੇ ਹੈ ਨਾ, ਵੀ ਆਪਾਂ ਨੂੰ ਹੌਸਲਾ ਮਤਲਬ ਇੱਕ ਠੰਮਾ ਆਪਣੇ ਵਿੱਚ ਆ ਜਾਂਦਾ, ਜਿਵੇਂ ਉਹ ਅਸੀਂ ਦੇਖਿਆ ਸਾਡੇ 'ਚ ਠੰਮਾ ਆ ਗਿਆ। ਜਿਵੇਂ ਹੁਣ ਮੰਨ ਲਓ ਆਪਾਂ ਵੇਟ ਨਹੀਂ ਕਰਦੇ, ਅੱਜ ਕੱਲ੍ਹ ਆਪਾਂ ਨੂੰ ਐਡੀ ਕਾਹਲੀ ਹੈ ਹਰੇਕ ਚੀਜ਼ ਦੀ ਵੀ ਮੈਂ ਕਦੇ ਲਾਈਨ 'ਚ ਨਾ ਲੱਗਣਾ ਪਵੇ, ਪਹਿਲਾਂ ਮੇਰੀ ਵਾਰੀ ਆ ਜੇ। ਬੰਦਾ ਪੈਸੇ ਵੀ ਪਹਿਲਾਂ ਦੇ ਦਿੰਦਾ, ਜਿਵੇਂ ਕਿਤੇ ਵੀ ਪਾਸੇ ਜਾਓ, ਪਾਸਪੋਰਟ ਬਣਾਉਣ ਜਾਓ ਜਾਂ ਐਂ ਜਾਓ ਹੈ ਨਾ, ਆਪਾਂ ਨੂੰ ਐਂ ਦਾ ਪੈਸੇ ਦੇ ਦਈਏ। ਇਹਦੇ ਨਾਲ ਠੰਮਾ ਇੰਨਾ ਆਉਂਦਾ, ਇੱਕ ਨਸ਼ੇ ਤੋਂ ਬੰਦਾ ਪਾਸੇ ਹੁੰਦਾ, ਇੱਕ ਸਿਹਤ ਸੈੱਟ ਹੁੰਦੀ। ਜਿਵੇਂ ਮੇਰੀ ਸਿਹਤ ਹੁਣ ਤੁਸੀਂ ਦੇਖ ਲਓ, ਜਿਹੜੇ ਕੱਪੜੇ ਮੈਂ ਪਾਏ ਆ ਵੀ ਮੇਰਾ ਨੌ ਕਿੱਲੋ weight lose ਹੋ ਗਿਆ, ਅਤੇ ਮੈਨੂੰ ਲੱਗਦਾ ਮੈਂ ਪਿਛਲੇ ਡੇਢ ਸਾਲ ਤੋਂ ਕੱਪੜੇ ਪਾਏ ਨਹੀਂ ਸੀਗੇ ਅਤੇ ਮੈਨੂੰ ਵਧੀਆ ਲੱਗਦਾ ਵੀ ਊਂ ਆਪਾਂ ਜਾਵਾਂਗੇ ਹੁਣ ਦੋ ਮਹੀਨੇ ਲਗਾਤਾਰ ਲੱਗ ਗਏ, ਊਂ ਜਾਵਾਂਗੇ ਆਪਾਂ ਦੋ ਚਾਰ ਦਿਨ ਜਾਵਾਂਗੇ ਗਰਾਊਂਡ 'ਚ ਬਹਾਨੇ ਵੱਜਣ ਲੱਗ ਜਾਂਦੇ, ਉੱਠਣ ਨੂੰ ਜੀਅ ਨਹੀਂ ਕਰਦਾ ਜਾਂ ਐਂ ਆ। ਅਤੇ ਇੱਕ ਮੇਨ ਸਭ ਤੋਂ ਵਧੀਆ ਆਦਤ ਆ ਵੀ ਪੰਜ ਵਜੇ ਤੋਂ ਪਹਿਲਾਂ ਹੀ ਉੱਠ ਖੜ੍ਹਦੇ ਸੀ, ਉੱਠਣ ਦੀ ਵੀ ਬਹੁਤ ਵਧੀਆ ਆਦਤ ਪੈ ਗਈ ਇਹਦੇ ਨਾਲ ਵੀ ਛੇਤੀ ਉੱਠ ਖੜੀਦਾ। ਅਤੇ ਪਹਿਲਾਂ ਜਿਵੇਂ ਘਰੇ ਹੁੰਦੇ ਸੀਗੇ ਅੱਠ ਅੱਠ ਵਜੇ ਉੱਠਦੇ ਹੁੰਦੇ ਸੀਗੇ, ਅਤੇ ਇਹ ਵੀ ਮੇਨ ਚੀਜ਼ ਹੋ ਜਾਂਦੀ ਆ ਵੀ ਨਸ਼ਾ ਪੱਤਾ ਬੰਦਾ ਇਹਦੇ ਨਾਲ ਹਟ ਜਾਂਦਾ ਕਰਨੋਂ। ਅਤੇ ਮੇਰਾ ਇਹੀ ਸੁਨੇਹਾ ਭਾਈ ਤੁਸੀਂ ਵੀ ਕਰੋ ਸਾਈਕਲਿੰਗ ਜਾਂ ਕੋਈ ਹੋਰ ਵੀ ਕਿਸੇ ਖੇਡ 'ਚ ਆਓ, ਗਰਾਊਂਡ ਦੇ ਵਿੱਚ ਜ਼ਰੂਰ ਆਓ, ਅਤੇ ਇਹੀ ਮੇਰੀ ਬੇਨਤੀ ਵੀ ਨਸ਼ੇ ਪੱਤੇ ਤਿਆਗੋ ਬਾਈ।
ਸਾਈਕਲ 'ਤੇ ਹੀ ਕਿਉਂ ਵਿਚਾਰ ਆਇਆ? ਤੇ ਗੱਡੀ 'ਤੇ ਵੀ ਜਾਂ ਮੋਟਰਸਾਈਕਲ 'ਤੇ ਜਾਂ ਬੱਸ 'ਤੇ ਵੀ ਜਾ ਸਕਦੇ ਸੀ।
ਸਾਈਕਲ ਦੇ ਵੀ ਇਹ ਵਿਚਾਰ ਹੈ ਚਲੋ ਵੀ ਇੱਕ ਤਾਂ ਸਿਹਤ ਨੂੰ ਲੈ ਕੇ ਹੈ ਨਾ, ਵੀ ਜਿਵੇਂ ਮੈਂ ਪਹਿਲਾਂ ਦੱਸਿਆ ਨਸ਼ੇ ਪੱਤੇ ਦਾ, ਅਤੇ ਬਾਕੀ ਸਾਈਕਲ 'ਤੇ ਮੈਨੂੰ ਸ਼ੁਰੂ ਤੋਂ ਸੀਗਾ ਵੀ ਸਾਈਕਲਿੰਗ ਦਾ ਸੀਗਾ, ਅਤੇ ਮੈਂ ਬਸ ਪਲੈਨ ਜਿਵੇਂ ਬਣਾਉਂਦਾ ਹੀ ਰਹਿੰਦਾ ਸੀਗਾ ਵੀ ਜਾਵਾਂਗੇ ਜਾਵਾਂਗੇ। ਚਲੋ ਘਰ ਦੇ ਕਹਿ ਦਿੰਦੇ ਵੀ ਇਕੱਲਾ ਬੰਦਾ ਵੀ ਨਹੀਂ ਆਏ ਥੋੜ੍ਹਾ ਜਿਹਾ, ਫਿਰ ਮੇਰਾ ਸਾਥ ਬਣਿਆ ਨਾਲ ਦੇ ਬੇਲੀ ਨਾਲ ਅਤੇ ਦੋਨੇ ਨਿਕਲ ਪਏ ਸਾਈਕਲ ਦੇ ਵਿੱਚ। ਹੁਣ ਵੀ ਦੇਖਦੇ ਹਾਂ ਅੱਜ ਕੱਲ੍ਹ ਜੇ ਆਪਾਂ ਸਾਈਕਲ 'ਤੇ ਜਾਵਾਂਗੇ ਹੋਰ ਵੀ ਬੰਦੇ ਮੋਟੀਵੇਟ ਹੋਣਗੇ ਆਪਾਂ ਨੂੰ ਦੇਖ ਕੇ ਹੈ ਨਾ, ਤਾਂ ਕਰਕੇ ਆਪਾਂ ਕਹਿੰਦੇ ਹਾਂ। ਹੁਣ ਜਿਵੇਂ ਮੈਂ ਪਿੰਡ ਗੁਜ਼ਾਰਿਸ਼ ਕੀਤੀ ਸੀ, ਆ ਕੇ ਪਹੁੰਚਣ 'ਤੇ ਮੇਰਾ ਸਾਰਿਆਂ ਨੇ ਨਿੱਘਾ ਸਵਾਗਤ ਕੀਤਾ, ਸਾਰਿਆਂ ਦਾ ਧੰਨਵਾਦ ਆ। ਅਤੇ ਉਹ ਵੀ ਸਿਰ ਮੱਥੇ ਕਹਿੰਦੇ ਵੀ ਚੱਲਾਂਗੇ ਭਾਈ ਅੰਮ੍ਰਿਤਸਰ ਦਾ। ਚਲੋ ਮੈਂ ਕਿਹਾ ਵੀ ਜ਼ਿਆਦਾ ਵਾਟ ਨਹੀਂ ਤਾਂ ਅੰਮ੍ਰਿਤਸਰ ਆਪਣੇ ਤੋਂ ਸੌ ਇੱਕ ਸੌ ਵੀਹ ਆ ਅਤੇ ਉੱਥੇ ਹੀ ਚੱਲ ਵੜਦੇ ਹਾਂ ਆਪਾਂ।
ਅਤੇ ਸਾਰੇ ਕਹਿੰਦੇ ਭਾਈ ਚੱਲਾਂਗੇ ਜ਼ਰੂਰ। ਅਤੇ ਬਸ ਇਹੀ ਆ ਮੇਨ। ਅਤੇ ਬਾਕੀ ਸਾਰੇ ਆਸੇ ਪਾਸੇ ਪਿੰਡਾਂ ਵੱਲੋਂ ਮੈਨੂੰ ਬੜਾ ਪਿਆਰ ਮਿਲਿਆ ਅਤੇ ਤੁਸੀਂ ਜਿਵੇਂ ਆਏ ਅਤੇ ਤੁਸੀਂ ਵੀ ਪਿਆਰ ਨਾਲ ਹੀ ਆਏ ਬਈ, ਹੈ ਨਾ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ। ਅਤੇ।